ਮੁਸਲਿਮ ਫੈਡਰੇਸ਼ਨ ਆਫ ਪੰਜਾਬ ਦੇ ਪ੍ਰਧਾਨ ਮੁਬੀਨ ਫਾਰੂਕੀ ਨੇ ਪ੍ਰੈਸ ਕਾਨਫਰੰਸ ਕਰਕੇ ਫੇਸਬੁੱਕ ਆਈਡੀ ਬਣਾ ਕੇ ਉਹਨਾਂ ਬਾਰੇ ਗਲਤ ਪ੍ਰਚਾਰ ਕਰਨ ਵਾਲੇ ਵਿਅਕਤੀ ਤੇ ਹੋਈ ਐਫਆਈਆਰ ਬਾਰੇ ਜਾਣਕਾਰੀ ਦਿੱਤੀ। ਫਾਰੂਕੀ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਇੱਕ ਫੇਕ ਆਈਡੀ ਤੋਂ ਉਹਨਾਂ ਵਿਰੁੱਧ ਕੂੜ ਪ੍ਰਚਾਰ ਕੀਤਾ ਜਾ ਰਿਹਾ ਸੀ, ਜਿਸ ਦੀ ਸ਼ਿਕਾਇਤ ਉਹਨਾਂ ਨੇ ਪ੍ਰਸ਼ਾਸਨ ਸਮੇਤ ਸਾਈਬਰ ਸੈੱਲ ਨੂੰ ਕੀਤੀ ਸੀ, ਜਿਸ ਤੇ ਛਾਣਬੀਣ ਕਰਦਿਆਂ ਫੇਸਬੁੱਕ ਆਈਡੀ ਤੋਂ ਕੂੜ ਪ੍ਰਚਾਰ ਕਰਨ ਵਾਲੇ ਵਿਅਕਤੀ ਤੇ ਪੁਲਿਸ ਵੱਲੋਂ ਐਫਆਈਆਰ ਦਰਜ ਕੀਤੀ ਗਈ। ਉਹਨਾਂ ਖਦਸ਼ਾ ਜ਼ਾਹਿਰ ਕਰਦਿਆਂ ਕਿਹਾ ਕਿ ਉਕਤ ਵਿਅਕਤੀ ਦੀ ਜ਼ਮਾਨਤ ਕਾਂਗਰਸ ਪਾਰਟੀ ਦੇ ਇੱਕ ਆਗੂ ਵੱਲੋਂ ਕਰਵਾਈ ਗਈ ਹੈ, ਜਿਸ ਤੋਂ ਇਹ ਵੀ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਮਲੇਰਕੋਟਲਾ ਕਾਂਗਰਸ ਅਜਿਹੇ ਫੇਕ ਆਈਡੀਆਂ ਚਲਾਉਣ ਵਾਲਿਆਂ ਦੀ ਪੁਸ਼ਤ ਪਨਾਹੀ ਕਰਦੀ ਹੋਵੇ।
ਹਾਂਜੀ, ਮੁਬੀਨ ਸਾਹਿਬ, ਕੀ ਮਕਸਦ ਸੀਗਾ ਤੁਹਾਡਾ ਅੱਜ ਪ੍ਰੈਸ ਕਾਨਫਰੰਸ ਦਾ?
ਅੱਜ ਪ੍ਰੈਸ ਕਾਨਫਰੰਸ ਦਾ ਇਹੀ ਮਕਸਦ ਸੀਗਾ ਕਿ ਜੋ ਲਗਾਤਾਰ ਮਲੇਰਕੋਟਲੇ ਦੇ ਪਿਛਲੇ ਕੁਝ ਸਾਲਾਂ ਤੋਂ ਫੇਕ ਅਕਾਊਂਟਸ ਬਣਾ ਕੇ ਭਾਈਚਾਰੇ ਨੂੰ ਖਰਾਬ ਕੀਤਾ ਜਾ ਰਿਹਾ, ਇੱਕ ਦੂਸਰੇ ਨਾਲ ਲੜਾਇਆ ਜਾ ਰਿਹਾ ਹੈ ਔਰ ਕਈ ਵਲਗਰ ਐਸੇ ਕਮੈਂਟਸ ਪਾਏ ਜਾ ਰਹੇ ਨੇ, ਕਈ ਪੋਲੀਟੀਸ਼ੀਅਨਸ ਦੇ ਖਿਲਾਫ, ਸੋਸ਼ਲ ਐਕਟਿਵਿਸਟ, ਕਈ ਇੰਡਸਟਰੀਲਿਸਟ ਦੇ ਖਿਲਾਫ। ਲਗਾਤਾਰ ਇਹ ਲੋਕ ਜ਼ਹਿਰ ਫੈਲਾ ਰਹੇ ਸੀਗੇ ਮਲੇਰਕੋਟਲੇ ਦੇ ਵਿੱਚ। ਇਹਨਾਂ ਨੂੰ ਇਹ ਲੱਗਦਾ ਸੀ ਕਿ ਸ਼ਾਇਦ ਕਿ ਅਸੀਂ ਸੇਫ ਹਾਂ, ਕਿ ਇਹ ਜਿਹੜੀਆਂ ਫੇਸਬੁੱਕ ਆਈਡੀਜ਼ ਨੇ, ਫੇਕ ਅਕਾਊਂਟ ਨੇ, ਇਹ ਨਹੀਂ ਫੜੇ ਜਾ ਸਕਦੇ। ਮਗਰ ਅਲਹਮਦੁਲਿਲਾ, ਜਦੋਂ ਇਹਨਾਂ ਨੇ ਸਾਨੂੰ ਟਾਰਗੇਟ ਕੀਤਾ, ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇਹ ਟਾਰਗੇਟ ਕਰ ਰਹੇ ਸੀਗੇ ਕਿਸੇ ਪੋਲੀਟੀਕਲ ਪਾਰਟੀ ਦੇ ਸ਼ਹਿ ਦੇ ਉੱਪਰ, ਤਾਂ ਉਹ ਅਸੀਂ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਸੀਗਾ, ਤਾਂ ਉਹਨਾਂ ਨੇ 20 ਦਸੰਬਰ ਨੂੰ ਇੱਕ ਫੈਸਲਾ, ਜਿਹੜਾ ਡਾਇਰੈਕਸ਼ਨ ਦਿੱਤੀ ਸੀਗੀ ਨੀਚੇ ਆਪਣੇ ਆਨਰੇਬਲ ਆਪਣੇ ਮਲੇਰਕੋਟਲਾ ਦੇ ਐਸਐਸਪੀ ਸਾਹਿਬ ਨੂੰ ਔਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਕਿ ਇਹਨੂੰ ਐਪਲੀਕੇਸ਼ਨ ਨੂੰ ਡਿਸਾਈਡ ਕੀਤਾ ਜਾਵੇ, ਜੋ ਮੇਰੀ ਰਿਪਰੈਜ਼ੈਂਟੇਸ਼ਨ ਹੈ, ਜਿਹਦੇ ਵਿੱਚ ਡੈਥ ਥ੍ਰੈਟ ਦਿੱਤੇ ਗਏ ਸੀਗੇ ਮੈਨੂੰ ਔਰ ਕਾਫੀ ਜ਼ਿਆਦਾ ਯਾਨੀ ਕਿ ਡੀਫੇਮ ਕਰਨ ਵਾਸਤੇ ਗਲਤ ਐਲੀਗੇਸ਼ਨ ਲਗਾਏ ਗਏ ਸੀ, ਜੋ ਮੈਂ ਪਹਿਲਾਂ ਵੀ ਕਈ ਵਾਰੀ ਕਲੀਅਰ ਕਰ ਚੁੱਕਿਆ। ਤਾਂ ਉਹਦੇ ਉੱਤੇ ਜਿਹੜੇ ਇੱਥੇ ਦੀ ਟੈਕਨੀਕਲ ਟੀਮ ਹੈ ਸਾਈਬਰ ਕ੍ਰਾਈਮ ਦੀ, ਉਹਨਾਂ ਵੱਲੋਂ ਇਹਨੂੰ ਟਰੇਸ ਕੀਤਾ ਗਿਆ, ਫੇਸਬੁੱਕ ਤੋਂ ਰਿਕਾਰਡ ਮੰਗਿਆ ਗਿਆ। ਤਾਂ ਫੇਸਬੁੱਕ ਦੇ ਰਿਕਾਰਡ ਦੇ ਮੁਤਾਬਿਕ ਇਹਦੇ ਵਿੱਚ ਦੋ ਬੰਦਿਆਂ ਦਾ ਜਿਹੜਾ ਆਇਆ ਕਿ ਇੱਕ ਤਾਂ ਜੋ ਮੁਹੰਮਦ ਆਰਿਫ, ਜੋ ਬੇਰੀਆਂ ਦੇ ਵਿੱਚ ਕੋਈ ਸੰਸਥਾ ਜਿਹੀ ਬਣਾਈ ਫਿਰਦਾ, ਕੋਈ ਐਮਐਲਏ ਦਾ ਕੋਈ ਉਹ ਹੈ ਕਿ ਮੈਂ ਇਲੈਕਸ਼ਨ ਲੁਕਸ਼ਨ ਲੜਨੇ ਨੇ, ਤਾਂ ਉਹਨਾਂ ਨੂੰ ਵੀ ਅਸੀਂ ਇਹੀ ਕਰਦੇ ਹਾਂ ਕਿ ਬ੍ਰਦਰ, ਅਗਰ ਕਿਸੇ ਨੇ ਵੀ ਕੋਈ ਆਪਣੇ ਆਪ ਨੂੰ ਉੱਚਾ ਕਰਨਾ, ਕਿ ਦੂਸਰੇ ਨੂੰ ਬੋਲ ਕੇ, ਦੂਸਰੇ ਨੂੰ ਮਾੜਾ ਬੋਲ ਕੇ ਕੋਈ ਉੱਚਾ ਨਹੀਂ ਹੋ ਸਕਦਾ। ਤੁਸੀਂ ਆਪਣੇ ਆਪ ਦੇ ਵਿੱਚ ਕਾਬਲੀਅਤ ਪੈਦਾ ਕਰੋ, ਨਾ ਕਿ ਫੇਕ ਅਕਾਊਂਟਸ ਬਣਾ ਕੇ। ਕਿਸੇ ਲੜਕੀ ਗੌਰੀ ਯਦੂਵੰਸ਼ੀ ਦੀ ਫੋਟੋ ਯੂਜ਼ ਕੀਤੀ ਹੋਈ ਹੈ ਉਹਦੇ ਵਿੱਚ, ਉਹ ਜਿਹੜੀ ਫੇਕ ਅਕਾਊਂਟ ਬਣਾਇਆ ਹੋਇਆ ਸੀਗਾ ਇਹਨਾਂ ਨੇ ਸਬੀਨਾ ਬੇਗਮ ਦਾ। ਤਾਂ ਉਹਦੇ ਵਿੱਚ ਮੈਂ ਇਹ ਕਹਿਣਾ ਚਾਹੂੰਗਾ ਕਿ ਉਹ ਗੌਰੀ ਯਦੂਵੰਸ਼ੀ ਦੀ ਤੁਸੀਂ ਆਈਡੀ ਯੂਜ਼ ਕਰ ਰਹੇ ਹੋ, ਜੇ ਉਹ ਹੁਣ ਆ ਕੇ ਤੁਹਾਡੇ ਤੇ ਕੋਈ ਐਕਸ਼ਨ ਲੈ ਲੈਣ ਤਾਂ ਤੁਸੀਂ ਰਿਲੀਜੀਅਸ ਇਸ਼ੂ ਬਣਾਓਗੇ, ਠੀਕ ਹੈ ਜੀ, ਸਾਨੂੰ ਇਹ ਕੁੜੀ ਨੇ ਇਦਾਂ ਕਰਤਾ ਜੀ। ਤਾਂ ਤੁਸੀਂ ਕਿਸੇ ਦੀ, ਆਪਾਂ ਠੀਕ ਹੈ, ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ, ਤੁਸੀਂ ਬੱਚੀਆਂ ਦੀ, ਠੀਕ ਹੈ, ਫੋਟੋਆਂ ਯੂਜ਼ ਕਰਦੇ ਹੋ ਉਹਦੇ ਤੇ ਆਪਣੇ ਗੰਦੇ ਹਰਕਤਾਂ ਕਰਨ ਵਾਸਤੇ, ਤੁਸੀਂ ਕਿਸੇ ਨੂੰ ਬਕਵਾਸ ਕਰਨ ਵਾਸਤੇ, ਤਾਂ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ। ਬਕਾਇਦਾ ਫੇਸਬੁੱਕ ਨੇ ਇਹਦਾ ਮੋਬਾਈਲ ਨੰਬਰ ਦਿੱਤਾ ਹੈ ਕਿ ਆਹ ਮੋਬਾਈਲ ਨੰਬਰ ਤੋਂ ਇਹ ਆਈਡੀ ਬਣੀ ਹੈ ਔਰ ਇਹ ਮੋਬਾਈਲ ਨੰਬਰ ਤੋਂ ਹੀ ਆਪਰੇਟ ਹੋਈ ਹੈ, ਉਸ ਮੋਬਾਈਲ ਨੰਬਰ ਤੋਂ ਇਲਾਵਾ ਨਹੀਂ ਕਿਸੇ ਦਾ।
ਦੂਸਰਾ ਨੰਬਰ ਦੁਬਈ ਦਾ ਟਰੇਸ ਹੋਇਆ, ਉਹ ਵੀ ਮਲੇਰਕੋਟਲਾ ਪਹਿਲਾਂ ਕਾਂਗਰਸ IT cell ਦੇ ਵਿੱਚ ਰਿਹਾ ਮੁੰਡਾ, ਔਰ ਉਹ ਆਪਣੇ ਆਪ ਨੂੰ ਕਾਂਗਰਸ ਦੇ ਜਿਹੜੇ ਕਹਿੰਦਾ ਕਿ ਮੈਂ ਦਿੱਲੀ ਬਹੁਤ ਜੀ, ਮੈਂ ਗਾਂਧੀ ਫੈਮਿਲੀ ਦੇ ਬਹੁਤ ਨੇੜੇ ਆ, ਮੈਂ ਇੱਥੇ ਹਾਊਸ ਦੇ ਬਹੁਤ ਨੇੜੇ ਆ। ਉਹ ਕੇਕ ਕੁੱਕ ਵੀ ਕੱਟਦੇ ਰਹੇ ਨੇ ਇਕੱਠੇ ਇੱਥੇ ਹਾਊਸ ਦੇ ਬੰਦਿਆਂ ਨਾਲ।
ਬੇਲ ਹੋ ਗਈ ਜੀ?
ਇਹਦੀ ਬੇਲ ਹੋ ਗਈ। ਇਹਦੀ ਬੇਲ ਵੀ ਦੇਖੋ, ਅਨਫੋਰਚੂਨੇਟਲੀ ਬਹੁਤ ਅਫਸੋਸ ਦੀ ਗੱਲ ਆ, ਪਤਾ ਲੱਗਿਆ ਕਿ ਮਲੇਰਕੋਟਲਾ ਕਾਂਗਰਸ ਦਾ ਪ੍ਰਧਾਨ ਇਹਦੀ ਬੇਲ ਕਰਾ ਕੇ ਆਇਆ ਨਾਲ ਲੈ ਜਾ ਕੇ। ਤਾਂ ਮੈਂ ਪੁੱਛੂੰਗਾ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਾਡਾ ਕੋਈ ਸੰਬੰਧ ਨਹੀਂ ਫੇਕ ਅਕਾਊਂਟਸ ਦੇ ਨਾਲ, ਮਲੇਰਕੋਟਲੇ ਜੋ ਗੰਦ ਪਾ ਰਹੇ ਹੋ ਤੁਸੀਂ ਕਿ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ, ਦੂਸਰੇ ਪਾਸੇ ਤੁਸੀਂ ਛੁਡਾ ਕੇ ਲੈ ਕੇ ਆਏ ਡਾਇਰੈਕਟਲੀ, ਬਿਲਕੁਲ ਡਾਇਰੈਕਟਲੀ ਇੱਥੋਂ ਤਾਂ ਸਾਬਤ ਹੀ ਹੋ ਗਿਆ।
ਮਤਲਬ ਫੇਕ ਅਕਾਊਂਟ ਜਿਹੜੇ ਚੱਲਦੇ
ਫੇਕ ਅਕਾਊਂਟਸ ਉਹਨਾਂ ਦੇ ਹੀ ਚੱਲ ਰਹੇ ਨੇ, ਦੋਨੇ ਹੀ ਬੰਦੇ ਉਹ ਨਿਕਲੇ। ਇੱਕ ਮਲੇਰਕੋਟਲਾ ਕਾਂਗਰਸ ਦਾ ਪ੍ਰਧਾਨ ਜਾ ਕੇ ਉੱਥੇ ਛੁਡਾ ਕੇ ਲੈ ਕੇ ਆ ਰਿਹਾ ਹੈ ਉਹਨੂੰ, ਤੇ ਦੂਸਰਾ ਜਿਹੜਾ ਬੈਠਾ ਹੈ ਉਹ ਸਿੱਧਾ ਕਲੇਮ ਕਰਦਾ। ਉਹਦੀ ਆਈਡੀ ਦੇਖ ਲਓ, ਉਹਦੀ ਖੋਲ ਕੇ ਦੇਖ ਲਓ, ਸ਼ਰੇਆਮ ਕਾਂਗਰਸ ਦਾ ਉਹ ਕਰ ਰਹੇ। ਤਾਂ ਅਗਰ ਸਾਨੂੰ ਮਾਰਨ ਦੀਆਂ ਤੁਸੀਂ ਇੰਨੀਆਂ ਸਾਜ਼ਿਸ਼ਾਂ ਕਰਾ ਰਹੇ ਹੋ, ਕਿਸੇ ਨੂੰ ਅੰਗੇਜ ਕਰ ਰਹੇ ਹੋ ਬੰਦਿਆਂ ਨੂੰ ਤੁਸੀਂ, ਠੀਕ ਹੈ, ਅਸੀਂ ਤਾਂ ਕਾਨੂੰਨ ਦਾ ਸਹਾਰਾ ਲਵਾਂਗੇ। ਅਸੀਂ ਤਾਂ ਕਿਸੇ ਨੂੰ ਅਸੀਂ ਕੁਝ ਕਹਿ ਨਹੀਂ ਸਕਦੇ। ਅਸੀਂ ਪਹਿਲਾਂ ਵੀ ਸਾਡੇ ਤੇ ਇਹਨਾਂ ਨੇ ਬਹੁਤ ਧੱਕਾ ਕੀਤਾ ਨਜਾਇਜ਼, ਸਾਡੇ ਤੇ ਐਲੀਗੇਸ਼ਨਸ ਲਗਾਏ। ਪਹਿਲਾਂ ਕਠੂਆ ਵਾਲਾ ਦੇਖੋ ਕਿੱਡਾ ਬੜਾ ਐਲੀਗੇਸ਼ਨ ਲਗਾਇਆ ਸੀਗਾ ਪੈਸੇ। ਮੈਂ ਅੱਜ ਤੱਕ ਕਿੰਨੀ ਵਾਰੀ ਮੈंने ਕਹਿ ਚੁੱਕਿਆ।